ਘਟੀਆ ਕੁਆਲਿਟੀ ਦਾ ਮਟੀਰੀਅਲ ਪਹਿਲੇ ਹੀ ਮੀਂਹ ਨਾਲ ਰੰਗ ਦਿਖਾਉਣ ਲੱਗਾ। 85 ਲੱਖ ਨਾਲ ਤਿਆਰ ਹੋਇਆ ਥਾਪਰ ਮਾਡਲ ਪ੍ਰੋਜੈਕਟ ਦਾ ਇਹ ਛੱਪੜ ਮੀਂਹ ਨਾਲ ਖਿੱਲਰਿਆ। ਲੋਕਾਂ ਦੇ ਘਰਾਂ ਵਿੱਚ ਭਰ ਗਿਆ ਛੱਪੜ ਦਾ ਪਾਣੀ। ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਦੋਦਾ ਵਿਖੇ ਥਾਪਰ ਪ੍ਰੋਜੈਕਟ ਅਧੀਨ 85 ਲੱਖ ਰੁਪਏ ਖਰਚ ਕਰਕੇ ਬਣਾਏ ਇਸ ਮਾਡਲ ਪ੍ਰੋਜੈਕਟ ਵਾਲੇ ਛੱਪੜ ਦਾ 15 ਮਾਰਚ ਵਾਲੇ ਦਿਨ ਉਦਘਾਟਨ ਹੋਇਆ ਸੀ, ਪਰੰਤੂ ਉਦਘਾਟਨ ਤੋਂ 3 ਮਹੀਨੇ ਪਹਿਲਾਂ ਹੀ ਪਿੰਡ ਵਾਸੀਆਂ ਨੇ ਇਸ ਛੱਪੜ ਦੇ ਨਿਰਮਾਣ ਵਿੱਚ ਲੱਗ ਰਹੀ ਸਮੱਗਰੀ ਦੇ ਬਹੁਤ ਘਟੀਆ ਤੇ ਕਮਜ਼ੋਰ ਕੁਆਲਿਟੀ ਹੋਣ ਸੰਬੰਧੀ ਉਸ ਵੇਲੇ ਡਿਪਟੀ ਕਮਿਸ਼ਨਰ ਨੂੰ ਲਿਖਤ ਸ਼ਿਕਾਇਤ ਕੀਤੀ ਸੀ। ਲਿਖਤੀ ਸ਼ਿਕਾਇਤ ਤੇ ਅਧਿਕਾਰੀਆਂ ਨੇ ਕਥਿਤ ਮਿਲੀ ਭੁਗਤ ਕਰਦਿਆਂ ਪਰਦਾ ਪਾ ਲਿਆ, ਪਰੰਤੂ ਘਟੀਆ ਕੁਆਲਿਟੀ ਦਾ ਮਟੀਰੀਅਲ ਪਹਿਲੇ ਹੀ ਮੀਂਹ ਨਾਲ ਰੰਗ ਦਿਖਾਉਣ ਲੱਗਾ ਅਤੇ 85 ਲੱਖ ਨਾਲ ਤਿਆਰ ਹੋਇਆ ਥਾਪਰ ਮਾਡਲ ਪ੍ਰੋਜੈਕਟ ਦਾ ਇਹ ਛੱਪੜ ਖਿੱਲਰ ਗਿਆ, ਜਿਸ ਨਾਲ ਪਿੰਡ ਦੋਦਾ ਦੇ ਸਰਕਾਰੀ ਸਕੂਲ, ਗਲੀਆਂ ਮੁਹੱਲਿਆਂ ਤੇ ਆਮ ਲੋਕਾਂ ਦੇ ਘਰਾਂ ਵਿੱਚ ਪਾਣੀ ਵੜ ਗਿਆ। ਪੰਚਾਇਤੀ ਰਾਜ ਵੱਲੋਂ ਕਰਵਾਏ ਗਏ ਇਸ ਨਿਰਮਾਣ ਕਾਰਜ ਤੇ ਆਪਣਾ ਪੱਖ ਦੇਣ ਦੀ ਥਾਂ ਤੇ ਸੰਬੰਧਿਤ ਐਕਸੀਅਨ ਨੇ ਮੀਡੀਆ ਟੀਮ ਦਾ ਫੋਨ ਸੁਣਨਾ ਵੀ ਜ਼ਰੂਰੀ ਨਹੀਂ ਸਮਝਿਆ।
ਪਹਿਲਾਂ ਹੀ ਬਈ ਇਹ ਤੋਂ 3-4 ਮਹੀਨੇ ਅਸੀਂ ਇੱਥੇ ਰੌਲਾ ਪਾਇਆ ਸੀ, ਛੱਪੜ 'ਚ ਹੀ ਮਾੜਾ ਮਟੀਰੀਅਲ ਲੱਗ ਰਿਹਾ। ਰੇਤਾ ਨਹਿਰ ਦਾ ਸੀ, ਛੱਪੜ 'ਚੋਂ ਗਾਰਾ ਕੱਢ ਕੱਢ ਕੇ ਲਾਈ ਜਾਂਦੇ ਸੀ, ਸੀਮੈਂਟ ਦਾ ਨਾਂ ਹੀ ਨਹੀਂ ਸੀ ਇੱਥੇ। ਹੁਣ ਹੀ ਤੁਹਾਨੂੰ ਅਸੀਂ ਵਿਖਾਇਆ, ਪਹਿਲਾ ਮੀਂਹ ਪਿਆ ਸਿਆਲ ਦਾ ਜੀ, ਰਾਤ ਪਹਿਲੀ ਬਾਰਿਸ਼ ਹੋਈ ਹੈ, ਗਰਮੀਆਂ ਦਾ ਇਦੋਂ ਹੀ ਦੁੱਗਣੀ ਬਾਰਿਸ਼ ਹੁੰਦੀ ਹੈ, ਸਾਰਾ ਛੱਪੜ ਹੀ ਖਿੱਲਰ ਗਿਆ ਜੀ। ਉਧਰ ਇੰਟਰਲੌਕ ਬਹਿ ਗਈ, ਆਹ ਕਿਹੜੇ ਡੈਗ ਬਣਿਆ, ਡਿੱਗਾਂ ਨਾਲੋਂ ਬਹਿ ਗਿਆ ਥਾਂ ਸਾਰਾ ਜੀ, ਇੰਟਰਲੌਕ ਖਿੱਲਰ ਗਈ। ਇਹਦਾ ਉਦਘਾਟਨ 15 ਤਰੀਕ ਨੂੰ ਹੋਇਆ ਜੀ।
ਆ ਜਿਹੜੀ ਇਹਨਾਂ ਨੇ ਲੌਕਟੇਲ ਲਾਈ ਹੈ, ਕੋਈ ਦੁਰਮਟ ਨਹੀਂ ਮਾਰਿਆ ਇਹਨਾਂ ਨੇ। ਜਿਹੜੇ ਮਿਸਤਰੀ ਸੀ ਉਹ ਵੀ ਚੈਂਦੇ, ਜਿਹੜੇ ਲੇਬਰ ਵਾਲੇ ਬੰਦੇ ਸੀ ਉਹ ਵੀ ਚੈਂਦੇ ਸੀਗੇ। ਸਾਰਾ ਮਟੀਰੀਅਲ ਮਾੜਾ ਲਾਇਆ ਇਹਨਾਂ ਨੇ।
ਪਹਿਲੇ ਮਹੀਨੇ ਹੀ ਇਹ ਦੂਜਾ ਪੈ ਗਿਆ ਤੇ ਮੈਨੂੰ ਲੱਗਦਾ ਪਾਣੀ ਛੱਪੜ 'ਚ ਜਾਣਗੇ।
ਸਾਰੇ ਕਿਤੇ ਘਰੇ ਪਏ ਖੜੇ ਇਹਨਾਂ ਦੇ।
ਹਾਏ ਤਾਂ ਬਾਕੀ ਮੀਂਹ ਆਉਣੇ ਆ ਜੀ।
ਲਾਇਆ ਕੀ ਹੈ? ਉਹ ਸਾਰਾ ਮਾੜਾ ਮਟੀਰੀਅਲ ਲਾਇਆ ਜੀ ਇਹਨਾਂ ਨੇ।
ਮਜ਼ਦੂਰ ਚ ਨਹੀਂ ਗਏ ਕਿੱਥੇ ਤਾਂ ਮਿਸਤਰੀ ਨਾ ਕੋਈ ਲੇਬਰ ਇਹਦਾ ਕੱਢਿਆ, ਨਾ ਕੋਈ ਲੈਣਾ ਨਹੀਂ ਦੇਣਾ ਨਹੀਂ।
ਇੱਥੋਂ ਵੇਖ ਲਓ ਕਿਤੇ ਨੀਵੀਂ ਪਈ ਹੈ, ਕਿਤੇ ਉੱਚੀ ਪਈ ਹੈ, ਠੇਡੇ ਬਣੇ ਪਏ ਆ ਸਾਰੇ।
ਸ਼੍ਰੀ ਮੁਕਤਸਰ ਸਾਹਿਬ ਤੋਂ ਸੋਨੀ ਟੱਲਾ ਦੀ ਰਿਪੋਰਟ।